14 ਮਾਡਲ tractor ਆ।
ਹਾਂਜੀ ਬਾਈ ਜੀ।
ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਕਲੋਸ ਇਹਦਾ ਬਠਿੰਡੇ ਦਾ ਨੰਬਰ ਹੈ ਬਾਈ ਜੀ।
ਠੀਕ ਆ ਬਾਈ।
ਹਾਂਜੀ, kirloskar ਇੰਜਨ ਚ ਹੈ ਬਾਈ ਜੀ tractor.
kirloskar ਇੰਜਨ ਦੇ ਵਿੱਚ ਆ, ਚੈੱਕ ਕਰਵਾ ਦਿੰਨੇ ਆ ਤੁਹਾਨੂੰ।
ਹਾਂ, ਇਹ ਵੀ ਦਿਖਾ ਦੇ ਬਾਈ ਜੀ।
ਚੈੱਕ ਕਰ ਸਕਦੇ ਹੋ, kirloskar ਇੰਜਨ ਦੇ ਵਿੱਚ ਆ।
ਨਾਲ ਦੇ ਟਾਇਰ ਹੈ ਬਾਈ।
ਅੱਛਾ, ਨਾਲ ਦੇ ਟਾਇਰ ਆ ਬਾਈ।
ਨਾਲ ਦੇ ਟਾਇਰ ਹੈ ਬਾਈ।
ਨਾਲ ਦੇ ਟਾਇਰ ਆ, ਨਾਲ ਦੇ ਟਾਇਰ ਵੀ ਮੰਨ ਲਾ ਬਾਈ 70 ਕੁ ਪੈਸੇ, 65-70 ਪੈਸੇ ਪਏ ਆ ਵੀ ਤਕਰੀਬਨ, ਵੀ ਜੇ ਨਾਲ ਦੇ ਟਾਇਰ ਆ, ਥੋੜਾ ਹੀ ਚੱਲਿਆ tractor ਨਾ।
60-70 ਪੈਸੇ ਟਾਇਰ ਹੈ ਬਾਈ। ਕਰੋਪੀ ਕਰੋਪੀ ਲੱਗੀ ਹੈ ਬਾਈ, ਸਾਰਾ ਕੁਝ ਡੈਕ ਡੁੱਕ
ਤੇ ਆਹ ਜਿਹੜਾ ਸਿਸਟਮ ਲੱਗਿਆ ਬਾਈ ਸਾਰਾ, ਇਹ ਐਂ ਦਾ ਜਿਵੇਂ ਵੀਡੀਓ ਚਾਹੀਦੇ ਨਾ ਆਪਾਂ।
ਐਂ ਹੀ ਦੇਣਾ ਬਾਈ ਸਾਰਾ ਕੁਝ ਆਪਾਂ ਲਾ ਕੇ ਹੀ ਕਰਨਾ ਯਾਰ।
ਠੀਕ ਆ ਬਾਈ। ਤੇ ਸਰਵਿਸ ਵਗੈਰਾ ਹੋਈ ਆ ਬਾਈ ਇਹਦੀ?
ਸਰਵਿਸ ਵਗੈਰਾ ਹੋਈ ਹੈ ਬਾਈ, ਮਗਲੈਲ ਨਵਾਂ, ਮਗਰਲੇ ਹਿੱਸੇ ਦਾ ਮਗਲੈਲ ਵੀ ਬਦਲਿਆ ਹੋਇਆ tractor ਦਾ।
ਠੀਕ ਆ ਬਾਈ।
ਹਾਂਜੀ,
ਮਗਰਾਟਾ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਬਿਲਕੁਲ ਬੇਦਾਗ, ਸਾਰਾ ਸਮਾਨ ਜਿਹੜਾ ਹੈਗਾ tractor ਦੇ ਨਾਲ ਮਿਲੂਗਾ।
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਹੈ ਬਾਈ ਜੀ। ਕਈ ਵਾਰੀ ਕੋਈ ਕਿੱਲੀਆਂ ਵੀ ਨਹੀਂ ਦਿੰਦਾ, ਆਪਾਂ ਹੁੱਕ ਵਾਲੀਆਂ ਕਿੱਲੀਆਂ ਵੀ ਨਾਲ ਦੇਵਾਂਗੇ ਬਾਈ ਜੀ।
ਠੀਕ ਆ ਬਾਈ।
ਹਾਂ, ਕੋਈ ਆਉਣੀ ਵੀ ਕੋਈ ਨਾਗ ਰਹਿ ਜਾਊਗਾ।
ਹਾਂ ਹਾਂ, ਇਹ ਤਾਂ ਹੈ ਬਾਈ।
ਹਾਂਜੀ,
ਠੀਕ ਆ। ਇਸ tractor ਦੀ ਕੀ ਡਿਮਾਂਡ ਰੱਖੀ ਆ ਬਾਈ?
ਇਹਦੀ ਬਾਈ ਜੀ 4,95,000।
ਓਕੇ।
ਹਾਂਜੀ,
ਤੇ ਦੇਣ ਲੈਣ ਕਿੱਥੇ ਜੇ ਹੋ ਜਾਊਗਾ ਬਾਈ?
75,000 ਦਾ, 4,75,000 ਦਾ tractor ਦੇ ਦਾਂਗੇ ਬਾਈ ਜੀ ਆਪਾਂ।
ਪੂਰੇ 4,75,000 ਰੁਪਏ ਦਾ 855 kirloskar ਇੰਜਨ ਦੇ ਵਿੱਚ ਹੈ। ਤੇ ਜਿਹੜੇ ਟਾਇਰ ਹੈਗੇ ਆ tractor ਦੇ ਨਾਲ ਦੇ ਮਾਡਲ ਦੇ ਟਾਇਰ ਆ, ਕਿੰਨੇ ਕੁ ਘਸੇ ਆ ਉਹ ਤੁਸੀਂ ਦੇਖ ਹੀ ਸਕਦੇ ਹੋ। tractor ਜਿਹੜਾ ਹੈਗਾ ਬਹੁਤ ਘੱਟ ਚੱਲਿਆ ਵਾ।
ਬਾਈ ਜੀ ਰਿੰਮਾਂ ਰੁੰਮਾਂ ਦਾ ਵੀ tractor ਦਿਖਾ ਦੇ ਮਾੜਾ ਜਿਹਾ,
ਤੇ ਰਿਮਾਂ ਦਾ ਵੀ ਤੁਸੀਂ tractor ਜਿਹੜਾ ਹੈਗਾ ਚੈੱਕ ਕਰ ਸਕਦੇ ਹੋ।
ਮਗਰਲੇ ਰਿਮ ਵੀ ਦਿਖਾ ਦੇ tractor ਦੇ।
ਮਗਰਲੇ ਰਿਮ ਦੇਖ ਲਓ, ਬਿਲਕੁਲ ਹੀ ਜਿਵੇਂ ਕਹਿ ਦਈਏ ਵੀ ਆਪਾਂ ਇੱਕ ਘਰੇ ਹੀ ਚੱਲਿਆ ਲੱਗਦਾ।